ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਪਿਆਰ ਭਰੀ ਜੀ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਇੱਥੇ ਮਾਰਨਿੰਗ ਦਾ ਟਾਈਮ ਸੀਗਾ। ਮਾਰਨਿੰਗ ਉੱਠ ਕੇ ਪਹਿਲਾਂ ਤਾਂ ਮੈਂ ਬੂਟਿਆਂ 'ਚ ਪਾਣੀ ਪਾਇਆ ਜੀ। ਛੇ ਵਜੇ ਹੋਏ ਸੀਗੇ। ਇੱਥੇ ਮੈਂ ਲੱਗ ਗਈ ਸੀ ਇਹਨਾਂ ਦੇ ਕੱਪੜੇ ਪ੍ਰੈਸ ਕਰਨ, ਕਿਉਂਕਿ ਇਹਨਾਂ ਨੇ ਜਾਣਾ ਸੀਗਾ ਪਿੰਡ। ਸਾਡੇ ਪਿੰਡ 'ਚ ਮਤਲਬ ਸ਼ਰੀਕੇ 'ਚ ਵਿਆਹ ਸੀਗਾ, ਉਹਨਾਂ ਨੇ ਨਾਨਕ ਛੱਕ ਲੈ ਕੇ ਜਾਣਾ ਸੀ। ਫਿਰ ਸਾਨੂੰ ਜਾਣਾ ਪੈਂਦਾ ਕਿਉਂਕਿ ਸਾਨੂੰ ਵੀ ਉਹਨਾਂ ਦੀ ਲੋੜ ਹੈ। ਅਤੇ ਅਸੀਂ ਜਿੱਦਾਂ ਪੰਜ ਤਰੀਕ ਨੂੰ ਸਾਡੀ ਦੋਹਤੀ ਦਾ ਵਿਆਹ ਹੈ ਅਤੇ ਅਸੀਂ ਨਾਨਕ ਛੱਕ ਲੈ ਕੇ ਜਾਣਾ ਹੈ। ਅਤੇ ਫਿਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦਾ, ਅੱਜ ਕੱਲ੍ਹ ਤਾਂ ਆਉਣ ਦੀ ਜਾਣ ਹੈ। ਅਗਰ ਅਸੀਂ ਕਿਸੇ ਦੇ ਜਾਵਾਂਗੇ ਤਾਂ ਹੀ ਸਾਡੇ ਕੋ ਨਾਲ ਕੋਈ ਤੁਰੂਗਾ। ਕਰਨ ਤੋਂ ਬਾਅਦ ਮੈਂ ਲੱਗ ਗਈ ਸੀ ਚਾਹ ਬਣਾਉਣ, ਇਹ ਲੱਗ ਗਏ ਸੀਗੇ ਨਹਾਉਣ, ਠੀਕ ਹੈ ਜੀ। ਅਤੇ ਫਿਰ ਤੁਹਾਨੂੰ ਪਤਾ ਹੀ ਹੈ ਹੁਣ ਵੱਜ ਗਏ ਸੀਗੇ ਸੱਤ ਵਜੇ ਦਾ ਟਾਈਮ ਹੋ ਗਿਆ ਸੀਗਾ। ਮੈਨੂੰ ਪ੍ਰੈਸ ਪ੍ਰੂਸ ਕੀਤੀ ਮੈਂ, ਮਤਲਬ ਕਿ ਇਹਨਾਂ ਨੂੰ ਹੈ ਨਾ ਕੱਪੜੇ ਕੁੱਪੜੇ ਦਿੱਤੇ ਪਾਉਣ ਵਾਸਤੇ। ਅਤੇ ਸੱਤ ਵਜੇ ਮੈਂ ਲੱਗ ਗਈ ਸੀ ਚਾਹ ਬਣਾਉਣ। ਨਾਲ ਥੋੜ੍ਹੇ ਜਿਹੇ ਜਿਹੜੇ ਦੁੱਧ ਵਾਲੇ ਰਾਤ ਪੀਤਾ ਸੀਗਾ ਉਹਦੇ ਭਾਂਡੇ ਸੀਗੇ, ਨਾਲੇ ਮੈਂ ਉਹ ਵਾਸ਼ ਕਰ ਦਿੱਤੇ ਹੈ ਜੀ, ਠੀਕ ਹੈ ਜੀ। ਅਤੇ ਥੋੜ੍ਹਾ ਜਿਹਾ ਮੈਂ ਪਾਣੀ ਗਰਮ ਕੀਤਾ, ਕੋਸਾ ਜਿਹਾ ਪਾਣੀ ਕਰਕੇ ਮੈਂ ਉਹ ਪਾਣੀ ਪੀ ਲੂੰਗੀ ਜੀ। ਉਸ ਤੋਂ ਬਾਅਦ ਇਹ ਚਲੇ ਗਏ ਸੀਗੇ ਪਿੰਡ, ਉਹ ਵਾਲੀ ਕਲਿੱਪ ਮੈਂ ਨਹੀਂ ਲਈ ਹੈਗੀ। ਅਤੇ ਇੱਥੇ ਮੈਂ ਧੋਣਾ ਸੀਗਾ ਵਿਹੜਾ, ਕਿਉਂਕਿ ਅੱਜ ਆਉਣਾ ਹੈ ਦੀਦੀ ਹੁਣਾਂ ਨੇ। ਤੁਹਾਨੂੰ ਜਿੱਦਾਂ ਕਿ ਪਤਾ ਹੀ ਹੈ, ਥੋੜ੍ਹੇ ਜਿਹੇ ਦਿਨ ਪਹਿਲਾਂ ਮੈਂ ਪੇਕਿਆਂ ਦਾ vlog ਪਾਇਆ ਸੀਗਾ, ਮਤਲਬ ਕਿ ਅਸੀਂ ਗਏ ਸੀਗੇ ਨਣਦ ਦੇ ਘਰ, ਉਹਨਾਂ ਨੇ ਸਾਹਾ ਚਿੱਠੀ ਤੋਰਨੀ ਸੀ। ਸਾਡੇ ਨਾ ਵਿਆਹ ਤੋਂ ਇੱਕ ਮਹੀਨਾ ਪਹਿਲਾਂ ਜਾਂ ਦੋ ਮਹੀਨੇ ਪਹਿਲਾਂ ਸਾਹਾ ਚਿੱਠੀ ਹੈਗੀ ਹੈ ਜਿਹੜੀ ਉਹ ਤੋਰ ਦਿੰਦੇ ਹੁੰਦੇ ਆ ਜੀ, ਜਿਹੜੀ ਕਿ ਸਾਡੇ ਮਹੀਨਾ ਕੁ ਪਹਿਲਾਂ ਤੋਰ ਦਿੱਤੀ ਸੀਗੀ। ਅਤੇ ਹੁਣ ਇਹ ਚਲੇ ਗਏ ਪਿੰਡ, ਅਤੇ ਫਿਰ ਮੈਂ ਕਿਹਾ ਚਲੋ ਵਿਹੜਾ ਵੂੜਾ ਧੋ ਲੈਂਦੇ ਹਾਂ, ਸਾਫ਼ ਸਫਾਈ ਕਰਨੀ, ਕਿਉਂਕਿ ਬੂਟਿਆਂ ਕਰਕੇ ਨਾ ਖਲਾਰਾ ਬਹੁਤ ਜ਼ਿਆਦਾ ਪਿਆ ਸੀ। ਕੁਛ ਕੱਲ੍ਹ ਅਸੀਂ ਗਮਲੇ ਲਾਏ ਸੀ, ਉਹ ਮਿੱਟੀ ਮੁੱਟੀ ਇੱਦਾਂ ਹੀ ਪਈ ਸੀਗੀ। ਮੈਂ ਕਿਹਾ ਚਲੋ ਸਾਰਾ ਜਿਹੜਾ ਹੈਗਾ ਕਲੀਨ ਕਰ ਦਿੰਦੇ ਹਾਂ, ਦੀਦੀ ਹੁਣਾਂ ਨੇ ਆਉਣਾ ਹੈਗਾ ਅੱਜ। ਅੱਜ ਇੱਕ ਦੀਦੀ ਨੇ ਆਉਣਾ ਅਤੇ ਬੜੀ ਦੀਦੀ ਦੀ ਬੇਟੀ ਔਰ ਬੇਟੇ ਨੇ ਵੀ ਆਉਣਾ, ਨਾਲ ਛੋਟੀ ਦੀਦੀ ਜਿਹਨਾਂ ਦੇ ਵਿਆਹ ਹੈ ਉਹਨਾਂ ਦੀ ਬੇਟੀ ਔਰ ਬੇਟੇ ਨੇ ਵੀ ਆਉਣਾ ਅਤੇ ਜੇਠ ਜੀ ਦੀ ਬੇਟੀ ਨੇ ਵੀ ਆਉਣਾ ਹੈ। ਚਲੋ ਉਹਨੇ ਤਾਂ ਆਪਣੇ ਘਰੇ ਆਉਣਾ, ਨਾਲ ਹੀ ਹੈ ਨਾ ਉਹਨਾਂ ਦਾ ਘਰ ਵੀ। ਅਤੇ ਫਿਰ ਮੈਂ ਕਿਹਾ ਚਲੋ ਸਾਫ਼ ਸਫਾਈ ਕਰ ਲੈਂਦੇ, ਘਰ ਤਾਂ ਸਾਫ਼ ਸੁਥਰਾ ਹੀ ਸੋਹਣਾ ਲੱਗਦਾ। ਵਿਹੜਾ ਮੈਂ ਕਿੰਨੇ ਦਿਨਾਂ ਤੋਂ ਧੋਤਾ ਨਹੀਂ ਸੀਗਾ ਅਤੇ ਤੁਸੀਂ ਆਪ ਹੀ ਦੇਖ ਸਕਦੇ ਬੂਟਿਆਂ 'ਚ ਜਿਹੜਾ ਖਲਾਰਾ ਬਹੁਤ ਜ਼ਿਆਦਾ ਪਿਆ ਸੀਗਾ। ਪੱਤਝੜ ਜਿਹਦਾ ਮੌਸਮ ਹੈ ਨਾ, ਪੱਤੇ ਪੁੱਤੇ ਬਹੁਤ ਝੜਦੇ ਨੇ ਹੈ ਨਾ। ਅਤੇ ਇਹ ਸਾਰਾ ਹੀ ਮੈਂ ਝਾੜੂ ਪਹਿਲਾਂ ਲਗਾ ਲੂੰਗੀ ਇੱਥੇ, ਜਿਹੜੀ ਢੇਰੀ ਢੂਰੀ ਹੈਗੀ ਹੈ, ਕੂੜਾ ਵਗੈਰਾ ਜਿੰਨਾ ਵੀ ਹੈਗਾ, ਇਹ ਮੈਂ ਝਾੜੂ ਦੇ ਨਾਲ ਸੁੰਬਰ ਦੂੰਗੀ ਅਤੇ ਸਾਰਾ ਹੀ ਸਾਫ਼ ਕਰ ਲੂੰਗੀ। ਦੀਦੀ ਹੁਣਾਂ ਨੇ ਨਾ ਵਿਆਹ ਦੱਸਣ ਆਉਣਾ ਹੈਗਾ ਸਾਡੇ ਨਾ ਕੁੜੀਆਂ ਪੇਕੇ ਘਰ ਵਿਆਹ। ਤੁਸੀਂ ਵੀ ਦੱਸਿਓ ਕਿਹੜੇ ਕਿੱਦਾਂ ਤੁਹਾਡੇ ਵੀ ਇਹ ਵਾਲੀ ਰਸਮ ਹੈਗੀ ਕਿ ਜਦੋਂ ਸਾਹਾ ਚਿੱਠੀ ਤੋਰ ਦਿੰਦੇ ਆ ਤਾਂ ਕੁੜੀਆਂ ਜਿਹੜੀਆਂ ਹੈਗੀਆਂ ਆਪਣੀਆਂ ਮਿੱਠਾ ਮੁੱਠਾ ਲੈ ਕੇ ਆਉਂਦੀਆਂ ਹੁੰਦੀਆਂ ਨੇ ਵਿਆਹ ਦੱਸਣ ਪੇਕੇ ਘਰੇ। ਅਤੇ ਦੀਦੀ ਆਊਗੀ ਇੱਥੇ ਵਿਆਹ ਦੱਸਣ ਆਊਗੀ, ਫਿਰ ਉਹਨਾਂ ਨੂੰ ਅਸੀਂ ਜਿਹੜੇ ਨਾਨਕ ਛੱਕ ਦੇ ਪੈਸੇ, ਮਤਲਬ ਨਾਨਕ ਛੱਕ ਤਾਂ ਜਿਹੜੀ ਰੱਖਣੀ ਆ ਉਹ ਤਾਂ ਅਲੱਗ ਵਿਆਹ ਵਾਲੇ ਦਿਨ ਹੀ ਰੱਖਾਂਗੇ। ਜਿਹੜੇ ਉਹਨਾਂ ਨੇ ਨਾਨਕ ਛੱਕ ਦੇ ਅਸੀਂ ਕੱਪੜੇ ਉਹਨਾਂ ਨੂੰ ਦੇਣੇ ਨੇ, ਉਹਦੇ ਅਸੀਂ ਪੈਸੇ ਦੇ ਦੇਵਾਂਗੇ, ਅਤੇ ਜੇ ਉਹਨਾਂ ਨੇ ਇੱਥੇ ਸ਼ੋਪਿੰਗ ਕਰਨੀ ਹੋਈ ਤਾਂ ਉਹ ਕਰ ਲੈਣਗੇ। ਵੈਸੇ ਥੋੜ੍ਹੀ ਬਹੁਤੀ ਤਾਂ ਉਹ ਸ਼ੋਪਿੰਗ ਕਰਨਗੇ, ਜਿੱਦਾਂ ਜੁੱਤੀਆਂ ਵਗੈਰਾ ਲੈ ਕੇ ਆਉਣੀਆਂ ਨੇ, ਅਤੇ ਸਾਡੀ ਕੁੜੀ ਉਹ ਕਰੂਗੀ। ਅਤੇ ਅਸੀਂ ਵੀ, ਮੈਂ ਵੀ ਨਾਲ ਜਾਊਗੀ, ਕਿਉਂਕਿ ਮੈਨੂੰ ਵੀ ਪਹਿਲਾਂ ਮੇਰੇ ਚਾਚਾ ਜੀ ਦੇ ਬੇਟੇ ਦਾ ਵਿਆਹ ਹੈ ਅਠਾਰਾਂ ਤਰੀਕ ਨੂੰ, ਅਤੇ ਉਹਦੀ ਸ਼ੋਪਿੰਗ ਵੀ ਕਰਨੀ ਹੈ, ਮੈਂ ਸੂਟ ਲੈਣਾ। ਅਤੇ ਬਾਕੀ ਵਿਆਹ ਵਾਸਤੇ ਫਿਰ ਤੁਹਾਨੂੰ ਪਤਾ ਹੀ ਹੈ, ਹੈ ਨਾ, ਹੁਣ ਘਰ 'ਚ ਵਿਆਹ ਹੈ, ਮਤਲਬ ਨਣਦ ਦੀ ਕੁੜੀ ਦਾ ਵਿਆਹ ਹੈ, ਦੋਹਤੀ ਦਾ ਸਾਡੀ ਦਾ, ਅਤੇ ਤੁਹਾਨੂੰ ਪਤਾ ਹੀ ਹੈ ਕੱਪੜੇ ਕੁੱਪੜੇ ਤਾਂ ਖਰੀਦਦਾਰੀ ਤਾਂ ਹੁਣ ਸ਼ੁਰੂ ਹੋ ਗਈ ਹੈ। ਮਤਲਬ ਥੋੜ੍ਹੇ ਜਿਹੇ ਦਿਨ ਹੀ ਰਹਿ ਗਏ ਨੇ, ਪੰਜ ਤਰੀਕ ਨੂੰ ਵਿਆਹ ਹੈ, ਅਤੇ ਤੁਸੀਂ ਆਪ ਹੀ ਲਾ ਲਓ ਦਸ ਦਿਨ ਜਿਹੜੇ ਹੈਗੇ ਆ ਉਹ ਰਹਿ ਗਏ ਆ। ਅਤੇ ਮੈਂ ਜਿਹੜੀ ਢੇਰੀ ਹੈਗੀ ਆ ਉਹ ਚੱਕ ਦਿੱਤੀ ਆ। ਹੁਣ ਆਪਾਂ ਧੋ ਲਵਾਂਗੇ ਵਿਹੜਾ, ਅਤੇ ਵਿਹੜਾ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ। ਉਹ ਸਾਹਮਣੇ ਹੈਗਾ ਸਾਡੀ ਡੁੱਗੂ ਦਾ ਘਰ, ਉੱਥੇ ਛੋਟੇ ਛੋਟੇ ਬੱਚੇ ਨੇ ਉਹਦੇ। ਅਤੇ ਨਾਲ ਹੀ ਮੈਂ ਜਿਹੜੇ ਦਰਵਾਜ਼ੇ ਹੈਗੇ, ਆਪਣੇ ਰੂਮ ਦਾ ਨਹੀਂ ਦਰਵਾਜ਼ਾ ਧੋਣਾ ਹੈਗਾ, ਨਾ ਉਹਦੀ ਵਿੰਡੋ ਧੋਣੀ, ਕਿਉਂਕਿ ਉੱਥੇ ਨਾ ਪਾਣੀ ਅੰਦਰ ਚਲੇ ਜਾਂਦਾ ਸਾਰਾ ਹੀ, ਅਤੇ ਫਿਰ ਕੱਢਣਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਅੰਦਰ ਮੈਂ ਪੋਚੇ ਪੂਚੇ ਲਗਾਉਂਗੀ ਬਾਅਦ ਵਿੱਚ। ਬਾਥਰੂਮ ਦਾ ਦਰਵਾਜ਼ਾ ਅਤੇ ਆਹ ਡਰਾਇੰਗ ਰੂਮ ਦੀ ਵਿੰਡੋ ਵਗੈਰਾ ਮੈਂ ਧੋ ਦੂੰਗੀ ਨਾਲ ਦੀ ਨਾਲ ਹੀ। ਅਤੇ ਵਿਹੜਾ ਵੀ ਮੈਂ ਜਿਹੜਾ ਚੰਗੀ ਤਰ੍ਹਾਂ ਹੈਗਾ ਵਾਸ਼ ਕਰ ਦਿੱਤਾ ਹੈ, ਉੱਧਰਲੀ ਸਾਈਡ ਦਾ ਮੂਹਰੇ ਵਾਲਾ ਕਰ ਦਿੱਤਾ। ਹੁਣ ਵਾਰੀ ਆ ਗਈ ਹੈ ਇੱਧਰ ਦੀ। ਪਹਿਲਾਂ ਮੋਟਰਸਾਈਕਲ ਕੀਤਾ ਇੱਧਰ, ਅਤੇ ਹੁਣ ਇੱਧਰੋਂ ਉੱਧਰ ਲੈ ਕੇ ਚੱਲੇ ਹਾਂ, ਅਤੇ ਮੈਨੂੰ ਬਾਈਕ ਆਉਂਦੀ ਨਹੀਂ ਹੈਗੀ ਚਲਾਉਣੀ, ਵੈਸੇ ਮੈਂ ਤਾਂ ਫੀਲਿੰਗਾਂ ਚੱਕ ਲੈਂਦੀ ਹੁੰਦੀ ਹਾਂ, ਕਦੇ ਉਹਨੂੰ ਇੱਧਰ ਲੈ ਜਾ, ਕਦੇ ਉੱਧਰ ਲੈ ਜਾ। ਅਤੇ ਬਸ ਮੈਂ ਜਿਹੜਾ ਆਹ ਵਾਲਾ ਵਿਹੜਾ ਵੀ ਧੋ ਕੇ ਫਿਰ ਮੈਂ ਚਲੇ ਜਾਊਂਗੀ ਮੋਹਰਲੀ ਸਾਈਡ, ਕਿਉਂਕਿ ਮੋਹਰਲੇ ਪਾਸੇ ਦਾ ਵੀ ਧੋਣਾ, ਆਹ ਵਾਲਾ ਦਰਵਾਜ਼ਾ ਨਹੀਂ ਧੋਣਾ ਹੈਗਾ, ਕਿਉਂਕਿ ਪਾਣੀ ਅੰਦਰ ਚਲੇ ਜਾਂਦਾ, ਫਿਰ ਮੈਨੂੰ ਨਾ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ ਪਾਣੀ ਕੱਢਣੀ, ਸੋਫਿਆਂ ਦੇ ਨੀਚੇ ਚਲੇ ਜਾਂਦਾ ਪਾਣੀ ਨਾ, ਇਹ ਮਤਲਬ ਜਿਹੜੀ ਢਾਲ ਹੈਗੀ ਆ ਉਹ ਅੰਦਰ ਨੂੰ ਜਾਂਦੀ ਹੈ। ਅਤੇ ਇੱਥੇ ਮੈਂ ਕਿਚਨ ਦੀ ਜਿਹੜੀ ਹੈਗੀ ਆ ਰਸੋਈ ਦੀ, ਮਤਲਬ ਕਿਚਨ ਦੀ ਵਿੰਡੋ ਵਗੈਰਾ ਇਹ ਵੀ ਧੋ ਦੂੰਗੀ। ਆਹ ਵਾਲੇ ਬੂਟੇ ਜਿਹੜੇ ਹੈਗੇ ਇਹਨਾਂ 'ਚ ਪਾਣੀ ਪੂਣੀ ਇੱਥੇ ਹੀ ਪਾ ਦੂੰਗੀ, ਅੰਦਰਲਿਆਂ 'ਚ ਮੈਂ ਪਾ ਦਿੱਤਾ ਸੀਗਾ ਸਵੇਰੇ, ਅਤੇ ਬੂਟੇ ਵੀ ਨਾਲ ਹੀ ਧੋ ਹੋ ਜੂੰਗੀ। ਆਹ ਵਾਲੀਆਂ ਤਾਕੀਆਂ ਤੁਕੀਆਂ ਮੈਂ ਚੰਗੀ ਤਰ੍ਹਾਂ ਧੋ ਦੂੰਗੀ। ਜਿਹੜਾ ਆਹ ਵਾਲਾ ਦਰਵਾਜ਼ਾ ਇਹ ਵੀ ਮੈਂ ਧੋ ਦੂੰਗੀ ਧੋ ਦੂੰਗੀ। ਜਿਹੜਾ ਅੰਦਰ ਵਾਲਾ ਦਰਵਾਜ਼ਾ ਨਾ ਉਹ ਮੈਂ ਉਹ 'ਤੇ ਮੈਂ ਗਿੱਲਾ ਕਰਕੇ ਕੱਪੜਾ ਫੇਰ ਦਿੱਤਾ ਸੀਗਾ, ਕਿਉਂਕਿ ਉਹਦੇ ਪਿੱਛੇ ਹੈਗਾ ਸਾਡੇ ਮੀਟਰ ਦੇ ਉਹ ਜਿਹੜੇ ਹੁੰਦਾ ਨਾ ਬਟਨ ਬੁਟਨ ਜੇ ਉਹ ਵਾਲੇ ਨੇ। ਅਤੇ ਫਿਰ ਮੈਂ ਇੱਧਰਲੇ ਵਿਹੜੇ 'ਚ ਆ ਗਈ ਸੀ। ਇਹ ਵਾਲਾ ਵਿਹੜਾ ਵੀ ਮੈਂ, ਇਹ ਬੈਕ ਸਾਈਡ ਹੈ। ਇੱਥੇ ਨਾ ਜਦੋਂ ਭਾਜੀ ਹੁਣਾਂ ਵੱਲੋਂ ਇੱਧਰ ਨੂੰ ਆਉਂਦੇ ਆ ਤਾਂ ਮ ਗੋਹਾ, ਮਤਲਬ ਗੋਹੇ ਵਾਲੇ ਪੈਰ ਲੈ ਲੈ ਕੇ ਆ ਜਾਂਦੇ ਨੇ, ਹੈ ਨਾ, ਅਤੇ ਫਿਰ ਉਹ ਬਹੁਤ ਜ਼ਿਆਦਾ ਖਲਾਰਾ ਜਿਹਾ ਪਿਆ ਸੀਗਾ ਇੱਥੇ। ਮੈਂ ਯਾਰ ਜੈਸਮੀਨ, ਮੈਂ ਜੈਸਮੀਨ ਨੂੰ ਕਿਹਾ ਸੀ, ਮੈਂ ਤੂੰ ਰੂਮਾਂ ਦੇ ਵਿੱਚ ਜਿਹੜਾ ਹੈਗਾ ਝਾੜੂ ਮਾਰ ਦੇ, ਕੱਢ ਦੇ, ਅਤੇ ਲੌਬੀ 'ਚੋਂ ਮੈਂ ਕੱਢ ਦੂੰਗੀ, ਕਿਚਨ 'ਚ ਵੀ ਮੈਂ ਕੱਢ ਦੂੰਗੀ। ਅਤੇ ਕਹਿੰਦੀ ਮੰਮਾ ਪਾਪਾ ਦੀ ਜੇਬ 'ਚ ਪੈਸੇ ਹੈ ਵੀ ਲਿਆਓ, ਪਾਪਾ ਦੀ ਜੇਬ 'ਚੋਂ ਪੈਸੇ ਕੱਢ ਕੇ ਚੀਜ਼ੀ ਮੰਗਵਾਉਂਦੇ ਹਾਂ। ਵੈਸੇ ਹੈ ਨਹੀਂ ਸੀਗੇ, ਚਿੰਗਮ ਸੱਚ ਕਹਿੰਦੀ ਸੀਗੀ ਜੈਸਮੀਨ। ਮੈਨੂੰ ਨਾ ਕਾਗਜ਼ ਜਿਹਾ ਲੱਗਿਆ ਅਤੇ ਮੈਂ ਘੁੱਟ ਲਿਆ, ਮੈਂ ਕਿਹਾ ਵਾਹ ਪੈਸੇ, ਲੈਟਰ ਹੀ ਨਿਕਲਿਆ ਸੀ, ਪੈਸੇ ਮਿਲ ਗਏ, ਅਤੇ ਨਿਕਲਿਆ ਬਾਅਦ ਵਿੱਚ ਕਾਗਜ਼, ਅਤੇ ਫਿਰ ਮੇਰਾ ਮੂੰਹ ਹੋਰ ਹੀ ਹੋ ਗਿਆ ਸੀਗਾ। ਅਤੇ ਇਹਨੂੰ ਇਹ ਸੀਗਾ ਕਿ ਪਾਪਾ ਦੀ ਜੇਬ 'ਚ ਚਿੰਗਮ ਹੈ।
ਅਤੇ ਕੁਛ ਨਹੀਂ ਸੀਗਾ, ਬਟ ਉਹਨਾਂ ਦੀ ਜੇਬ ਦੇ ਵਿੱਚ ਖਾਲੀ ਸੀ, ਖਾਲੀ ਕੱਪੜੇ ਰੱਖੇ ਸੀਗੇ। ਅਤੇ ਮੈਂ ਇੱਥੇ ਚਲੀ ਗਈ ਸੀਗੀ ਨਹਾਉਣ ਵਾਸਤੇ। ਹੁਣ ਮੈਂ ਨਹਾਉਣ ਜਾਊਂਗੀ ਕਿਉਂਕਿ ਕੱਪੜੇ ਗਿੱਲੇ ਹੋਏ ਪਏ ਸੀਗੇ। ਐਵੇਂ ਹੈ ਨਾ, ਪਹਿਲਾਂ ਮਸੀਂ ਠੀਕ ਹੋਈ ਹਾਂ, ਕਿਤੇ ਹੋਰ ਹੈ ਨਾ ਜਾਂਦੀ ਠੰਡ ਫੜ ਲੈਂਦੀ ਹੁੰਦੀ ਹੈ, ਬਟ ਮੈਂ ਬਿਮਾਰ ਹੋ ਰਹੀ ਹਾਂ। ਇੱਥੇ ਜੈਸਮੀਨ ਲੱਗ ਗਈ ਸੀ ਸਾਰੇ ਰੂਮਾਂ ਦੇ ਵਿੱਚ ਝਾੜੂ ਕੱਢਣ, ਅਤੇ ਇਹਨੂੰ ਦੋ ਛੁੱਟੀਆਂ ਸੀਗੀਆਂ, ਠੀਕ ਹੈ ਜੀ। ਅਤੇ ਇਹਨੇ ਜਿਹੜਾ ਝਾੜੂ ਹੈਗਾ ਉਹ ਸਾਰੇ ਰੂਮਾਂ 'ਚੋਂ ਕੱਢ ਦਿੱਤਾ ਅਤੇ ਮੈਂ ਜਿਹੜਾ ਹੈਗਾ ਹੈ ਉਹ ਲੌਬੀ ਦੇ ਵਿੱਚ ਝਾੜੂ ਕੱਢੂੰਗੀ। ਫਿਰ ਮੈਂ ਲਗਾਉਣੇ ਆ ਪੋਚੇ। ਪੋਚੇ ਮੈਂ ਰੁਕ ਕੇ ਲਗਾਉਂਗੀ, ਹਾਲੇ ਨਹੀਂ ਲਗਾਉਣੇ ਹੈਗੇ, ਕਿਉਂਕਿ ਹੁਣ ਤਾਂ ਮੈਂ ਨਾ ਥੱਕ ਗਈ ਸੀ, ਕਿਉਂਕਿ ਬਾਹਰ ਬਹੁਤ ਜ਼ਿਆਦਾ ਕੰਮ ਕੀਤਾ, ਤੁਹਾਨੂੰ ਪਤਾ ਹੀ ਹੈ ਸਾਫ਼ ਸਫਾਈ ਦਾ ਬਹੁਤ ਹੋ ਜਾਂਦਾ। ਅਤੇ ਪੋਚੇ ਮੈਂ ਰੁਕ ਕੇ ਲਗਾ ਲੂੰਗੀ। ਅਤੇ ਇਸ ਤੋਂ ਬਾਅਦ ਮੈਂ ਜਿਹੜਾ ਆਪਣਾ ਕਿਚਨ ਦਾ ਕੰਮ ਵੀ ਕਰਨਾ ਹੈਗਾ। ਅਤੇ ਜੈਸਮੀਨ ਨੇ ਤਾਂ ਝਾੜੂ ਵੈਸੇ ਵੱਜ ਹੀ ਗਿਆ ਸੀ, ਲੌਬੀ 'ਚ ਕਿੰਨਾ ਕੁ ਰਹਿ ਗਿਆ ਸੀ। ਜੈਸਮੀਨ ਤਾਂ ਕਹਿੰਦੀ ਮੈਂ ਥੱਕ ਗਈ ਆਪ, ਫਿਰ ਮੈਂ ਲੱਗ ਗਈ ਸੀ ਝਾੜੂ। ਤੁਹਾਨੂੰ ਪਤਾ ਹੀ ਹੈ ਬੱਚਿਆਂ 'ਚ ਕਿੱਥੇ ਜਾਣਾ, ਖਾਂਦੇ ਤਾਂ ਬਥੇਰਾ ਨੇ ਪਰ ਲੱਗਦਾ ਲੁੱਗਦਾ ਕੁਛ ਨਹੀਂ ਹੈਗਾ। ਝਾੜੂ ਲਗਾ ਕੇ ਮੈਂ ਕਿਚਨ 'ਚ ਆ ਗਈ ਸੀ। ਕਿਚਨ ਮੇਰਾ ਵੈਸੇ ਸਾਫ਼ ਸੀਗਾ, ਵਿੰਡੋ ਹੈ ਜਿਹੜੀ ਉੱਥੇ ਮੈਂ ਕੱਪੜਾ ਗਿੱਲਾ ਕਰਕੇ ਮਾਰ ਦੂੰਗੀ। ਤੁਹਾਨੂੰ ਜਿੱਦਾਂ ਮੈਂ ਦਿਖਾਇਆ ਸੀਗਾ ਪਹਿਲਾਂ ਕਿ ਵੀ ਬਾਹਰ ਤੋਂ ਮੈਂ ਸਾਰਾ ਧੋਤਾ ਸੀਗਾ, ਜਿੱਦਾਂ ਕੰਧ 'ਤੇ ਨਾ ਜਦੋਂ ਭਾਂਡੇ ਭੂੰਡੇ ਧੋਂਦੇ ਆ ਕਈ ਵਾਰ ਕੁਛ ਡਿੱਗ ਜਾਂਦਾ ਹੈ, ਉਹਦੇ ਦਾਗ ਪਏ ਹੋਏ ਸੀਗੇ, ਉਹ ਮੈਂ ਕਰਨ ਲੱਗ ਗਈ ਸੀਗੀ ਸਾਫ਼। ਅਤੇ ਨਾਲ ਹੀ ਮੈਂ ਜਿਹੜੀ ਗੈਸ ਨਾਲ ਦੀ ਸ਼ੈਲਫ ਹੈ ਮਗਰਲੀ ਟੈਲਾਂ, ਉਹ ਸਾਫ਼ ਕਰਨ ਲੱਗ ਗਈ ਸੀ, ਕਿਉਂਕਿ ਜਿੱਦਾਂ ਸਬਜ਼ੀ ਸੁਬਜ਼ੀ ਬਣਾਉਂਦੇ ਹਾਂ ਉਹਦੀ ਭਾਫ ਹੈ ਨਾ, ਤੇਲ ਤੂਲ ਜਿਹਾ ਉਹ ਉੱਥੇ ਡਿੱਗਿਆ ਡੁੱਗਿਆ ਵਾ ਹੁੰਦਾ ਹੈ, ਭਾਫ ਨਾਲ ਵੀ ਗੰਦੀ ਹੋ ਜਾਂਦੀ ਹੈ। ਅਤੇ ਮੈਂ ਕਿਹਾ ਚਲੋ ਇਹ ਵੀ ਜਿਹੜਾ ਹੈਗਾ ਗਿੱਲਾ ਕਰਕੇ ਕੱਪੜਾ ਸਾਬਣ ਨਾਲ ਕਰਕੇ ਪਹਿਲਾਂ ਮਾਰ ਦਿੱਤਾ ਸੀਗਾ, ਫਿਰ ਮੈਂ ਗਿੱਲਾ ਕੱਪੜਾ ਸੁੱਕਾ ਮਾਰ ਦਿੱਤਾ ਸੀਗਾ। ਗੈਸ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਭਾਂਡੇ ਜਿਹੜੇ ਧੋਏ ਨੇ ਉਹ ਮੈਂ ਚਿਣ ਦਿੱਤੇ ਨੇ। ਤੁਹਾਨੂੰ ਪਤਾ ਹੀ ਹੈ ਸਾਰਾ ਦਿਨ ਭਾਂਡੇ ਭੂੰਡੇ ਤਾਂ ਬਹੁਤ ਹੁੰਦੇ ਨੇ, ਜਦੋਂ ਜਵਾਕ ਘਰੇ ਹੁੰਦੇ ਆ ਫਿਰ ਬਹੁਤ ਹੀ ਜ਼ਿਆਦਾ ਹੁੰਦੇ ਨੇ ਭਾਂਡੇ। ਅਤੇ ਇੱਥੇ ਜਿਹੜਾ ਹੈਗਾ ਮੈਂ ਮਤਲਬ ਪੂਰਾ ਚੰਗੀ ਤਰ੍ਹਾਂ ਕਲੀਨ ਐਨ ਰਸੋਈ ਚੱਕਾ ਚੱਕ ਕਰ ਦਿੱਤੀ ਸੀਗੀ, ਤੁਸੀਂ ਆਪ ਵੀ ਦੇਖ ਸਕਦੇ ਹੋ। ਜਿੰਨਾ ਕੁ ਮੇਰੇ ਤੋਂ ਹੋ ਸਕਦਾ ਹੈ ਉਨਾ ਕੁ ਮੈਂ ਸਾਫ਼ ਕਰ ਦਿੱਤਾ ਸੀਗਾ। ਅਤੇ ਉਸ ਤੋਂ ਬਾਅਦ ਮੈਂ ਰੱਖ ਲਈ ਸੀ ਚਾਹ ਬਣਨ ਵਾਸਤੇ, ਕਿਉਂਕਿ ਹੁਣ ਮੈਨੂੰ ਨਾ ਐਂ ਲੱਗਦਾ ਸੀਗਾ ਕਿ ਚਾਹ ਦੀ ਤੋੜ ਜਿਹੜੀ ਹੈਗੀ ਹੈ ਲੱਗੀ ਹੋਈ ਸੀਗੀ। ਅਤੇ ਰਸੋਈ 'ਚ ਜਿਹੜਾ ਪੋਚਾ ਉਹ ਮੈਂ ਹੁਣ ਲਗਾ ਦੂੰਗੀ, ਕਿਉਂਕਿ ਮੈਨੂੰ ਇਹ ਹੈ ਕਿ ਰਸੋਈ ਸੁੱਕ ਜਾਵੇ, ਫਿਰ ਬਾਕੀ ਕੰਮ ਤਾਂ ਬਾਅਦ ਵਿੱਚ ਹੁੰਦੇ ਰਹਿਣਗੇ, ਹੈ ਨਾ ਜੀ। ਨਾਲ ਹੀ ਮੈਂ ਚਾਹ ਰੱਖ ਦਿੱਤੀ ਸੀ, ਨਾਲ ਹੀ ਮੈਂ ਦੁੱਧ ਗਰਮ ਕਰਨਾ ਰੱਖ ਦੂੰਗੀ ਅਤੇ ਚਾਹ 'ਚ ਆਪਾਂ ਦੁੱਧ ਪਾ ਲਾਂਗੇ, ਠੀਕ ਹੈ ਜੀ। ਅਤੇ ਬਾਕੀ ਭਾਂਡੇ ਜਿਹੜੇ ਦੁੱਧ ਵਾਲੇ ਹੈਗੇ ਇਹ ਵੀ ਮੈਂ ਨਾਲ ਦੀ ਨਾਲ ਹੀ ਕਲੀਨ ਕਰ ਦੂੰਗੀ। ਅੱਜ ਦੁੱਧ ਲਿਆ ਸੀਗਾ ਅਸੀਂ ਚਾਰ ਕਿੱਲੋ। ਫਿਰ ਜਿਹੜੀ ਮੇਰੀ ਬੜੀ ਨਣਦ ਦੀ ਬੇਟੀ ਹੈ ਨਾ, ਉਹਦੀ ਛੋਟੀ ਜਿਹੀ ਸਾਲ ਕੁ ਦੀ, ਮਤਲਬ ਨੌ ਕੁ ਨੌ ਕੁ ਗਿਆਰਾਂ ਗਿਆਰਾਂ ਮਹੀਨੇ ਦੀ ਬੇਟੀ ਹੈ ਉਹਦੀ, ਅਤੇ ਉਹਨੂੰ ਫਿਰ ਦੁੱਧ ਦੁੱਧ ਦੀ ਲੋੜ ਹੁੰਦੀ ਹੈ, ਹੈ ਨਾ, ਤਾਂ ਕਰਕੇ ਅੱਜ ਅਸੀਂ ਦੁੱਧ ਜ਼ਿਆਦਾ ਲਿਆ ਸੀਗਾ ਜੀ। ਅੱਗੇ ਅਸੀਂ ਢਾਈ ਕਿੱਲੋ ਲੈਂਦੇ ਹਾਂ, ਅੱਜ ਅਸੀਂ ਚਾਰ ਕਿੱਲੋ ਲਿਆ ਸੀਗਾ, ਵੀ ਬੱਚੇ ਨੇ ਰਾਤ ਬਰਾਤੇ ਵੀ ਪੀਣਾ ਹੁੰਦਾ ਹੈ।
ਤੇ ਬਾਕੀ ਜਿਹੜਾ ਇਹ ਤੋਂ ਆਉਣ ਵਾਲਾ vlog ਹੈ, ਉਹ ਹੈਗਾ ਸਾਡਾ ਗਿੱਧੇ ਦਾ। ਤੇ ਉਹ ਜਦੋਂ ਆਏ ਸੀਗੇ ਨਾ, ਮਤਲਬ ਰਾਤ ਨੂੰ ਅਸੀਂ ਗਿੱਧਾ ਗੁੱਧਾ ਪਾਵਾਂਗੇ, ਉਹ ਮੈਂ ਜਿਹੜੀ ਵੀਡੀਓ ਬਣਾ ਲਈ ਸੀਗੀ, ਉਹ ਮੈਂ ਤੁਹਾਡੇ ਨਾਲ ਕੱਲੀ ਗਿੱਧੇ ਗੁੱਧੇ, ਕੱਲੀ ਜਿਹੜੀ ਗਿੱਧੇ ਦੀ ਵੀਡੀਓ ਹੈਗੀ ਉਹ ਸ਼ੇਅਰ ਕਰੂੰਗੀ। ਉਹ ਮੇਰਾ vlog ਆਊਗਾ ਕੱਲ੍ਹ ਨੂੰ। ਇੱਥੇ ਮੈਂ ਚਾਰ ਬਿਸਕਿਟ ਲੈ ਗਈ ਸੀ।
ਕਿੰਨੇ ਪਿਆਰੇ ਲੱਗਦੇ ਨੇ।
ਹੁਣ ਆਪਾਂ ਆ ਗਏ ਆ ਬਾਹਰ। ਇੱਥੇ ਡੁੱਗੂ ਨੂੰ ਪਿਲਾ ਰਹੇ ਸੀਗੇ ਦੁੱਧ ਤੇ ਬੱਚੇ ਉਹਦੇ ਬਾਹਰ ਰੱਖੇ ਸੀ, ਲੇਕਿਨ ਇਹਨੂੰ ਵਧੀਆ ਨਹੀਂ ਲੱਗਿਆ, ਇਸ ਕਰਕੇ ਬੱਚੇ ਇਹਦੇ ਮੁੜ ਕੇ ਅਸੀਂ ਅੰਦਰ ਹੀ ਰੱਖਿਆ ਆਵਾਂਗੇ।
ਹਾਂ।
ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਕਿਤੇ ਕਰਦੇ ਐ।
ਸਤਿ ਸ਼੍ਰੀ ਅਕਾਲ।